Punjab ਦਾ ਪੂਰਾ ਸਿੱਖਿਆ ਮਹਿਕਮਾ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਨੂੰ ਚੀਕਾਂ ਮਾਰ-ਮਾਰ ਕੇ ਦੱਸ ਰਿਹਾ ਹੈ ਕਿ ਹਾਈ-ਫਾਈ ਵਰਦੀ 600 ਰੁਪਏ ਦੇ ਵਿੱਚ ਨਹੀਂ ਖਰੀਦੀ ਜਾ ਸਕਦੀ, ਕਿਉਂਕਿ ਵਰਦੀ ਦੀ ਸਿਲਾਈ ਤਾਂ 800 ਰੁਪਏ ਹੈ, ਪਰ ਕੱਪੜਾ, ਸਿਲਾਈ, ਬੂਟ, ਜੁਰਾਬਾਂ, ਟੋਪੀ, ਕੋਟੀ ਆਦਿ ਪਾ ਕੇ ਸਕੂਲੀ ਬੱਚੇ ਬਾਬੂ ਨਹੀਂ ਬਣਾਏ ਜਾ ਸਕਦੇ। ਪਰ ਬਾਵਜੂਦ ਇਸ ਦੇ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਨੇ ਇਹ ਮੁੱਦਾ ਕੇਂਦਰੀ ਸਿੱਖਿਆ ਮੰਤਰੀ ਕੋਲ ਨਹੀਂ ਚੁੱਕਿਆ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਤਾਂ ਗਰੀਬਾਂ ਦੇ ਬੱਚੇ ਹਨ, ਉਹਨਾਂ ਦਾ ਸਾਰਾ ਭਵਿੱਖ ਸਕੂਲੀ ਅਧਿਆਪਕਾਂ ਤੇ ਹੈ। ਪਰ ਜੇਕਰ ਵਰਦੀ ਮਾੜੀ ਦੇਣ ਜਾਂ ਪੈਸੇ ਘੱਟ ਹੋਣ ਦੀ ਗੱਲ ਅਧਿਆਪਕ ਕਰਦੇ ਹਨ ਤਾਂ ਉਹਨਾਂ ਦੀ ਜਵਾਬ ਤਲਬੀ ਲਈ ਨੋਟਿਸ ਜਾਰੀ ਹੋ ਜਾਂਦੇ ਨੇ। ਸੂਤਰਾਂ ਤੋਂ ਸਾਹਮਣੇ ਆਈ ਜਾਣਕਾਰੀ ਮੁਤਾਬਿਕ ਪਹਿਲੀ ਤੋਂ 8ਵੀਂ ਜਮਾਤ ਤੱਕ ਦੇ ਐਸਸੀ ਸਾਰੇ BPL scheme ਅਧੀਨ ਆਉਂਦੇ ਵਿਦਿਆਰਥੀਆਂ ਨੂੰ ਸਰਕਾਰ ਮੁਫਤ ਵਰਦੀ ਲਈ 600 ਰੁਪਏ ਪ੍ਰਤੀ ਵਿਦਿਆਰਥੀ ਦਿੰਦੀ ਹੈ। ਇਸ ਗ੍ਰਾਂਟ ਲਈ ਕੇਂਦਰ ਤੇ ਰਾਜ ਸਰਕਾਰ ਦੋਵੇਂ ਮੈਚਿੰਗ ਗ੍ਰਾਂਟ ਰਾਹੀਂ ਸਹਿਯੋਗ ਕਰਦੀਆਂ ਹਨ। ਇਹ ਗ੍ਰਾਂਟ DGSC ਵੱਲੋਂ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਵੱਲ ਪ੍ਰਾਇਮਰੀ, ਮਿਡਲ ਤੇ ਸੈਕੰਡਰੀ ਸਕੂਲ ਮੁਖੀਆਂ ਨੂੰ ਸਿੱਧੀ ਆਨਲਾਈਨ ਕਰਦੇ ਹਨ ਤੇ ਸਕੂਲ ਮੁਖੀ SMC ਦੇ ਸਹਿਯੋਗ ਨਾਲ ਮਤੇ ਪਾ ਕੇ ਵਰਦੀ ਦੀ ਖਰੀਦ ਕਰਦੇ ਹਨ। ਪਰ ਜ਼ਿਲ੍ਹਾ ਫਾਜ਼ਿਲਕਾ ਦੇ ਕੁਝ ਬਲਾਕਾਂ ਅੰਦਰ ਜ਼ਿਲ੍ਹਾ ਪ੍ਰਸ਼ਾਸਨ ਦੀ ਦਖਲਅੰਦਾਜ਼ੀ ਕਾਰਨ ਵਰਦੀ ਦਾ ਠੇਕਾ ਕਿਸੇ ਨਿੱਜੀ ਹੈਲਪ ਗਰੁੱਪ ਨੂੰ ਦੇ ਦਿੱਤਾ ਗਿਆ ਹੈ। ਪਰ ਜਦੋਂ ਇਸ ਗਰੁੱਪ ਦੀ ਵਰਦੀ ਮਿਆਰੀ ਤੇ ਖਰੀ ਨਹੀਂ ਉਤਰੀ ਤਾਂ ਨਵਾਂ ਸਿਆਪਾ ਪੈ ਗਿਆ ਹੈ, ਜਿਸ ਤੋਂ ਬਾਅਦ ਕੁਝ ਅਧਿਆਪਕਾਂ ਅਤੇ ਜਥੇਬੰਦੀਆਂ ਦੇ ਆਗੂਆਂ ਨੇ ਜਦੋਂ ਇਹ ਆਵਾਜ਼ ਸੋਸ਼ਲ ਮੀਡੀਆ ਰਾਹੀਂ ਸਰਕਾਰ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਤਾਂ ਅਜਿਹੇ ਅਧਿਆਪਕਾਂ ਨੂੰ ਸਬ ਡਿਵੀਜ਼ਨ ਮੈਜਿਸਟ੍ਰੇਟ ਅੱਗੇ ਪੇਸ਼ ਹੋਣ ਦੇ ਹੁਕਮ ਹੋ ਗਏ। ਹੁਣ ਪੁਆੜੇ ਦੀ ਜੜ ਤਾਂ ਘੱਟ ਪੈਸੇ ਹਨ, ਪਰ ਅਧਿਕਾਰੀ ਮਾਮਲੇ ਸੁਲਝਾਉਣ ਦੀ ਬਜਾਏ ਜਵਾਬ ਤਲਬੀਆਂ ਤੇ ਉਤਰ ਆਏ ਹਨ। ਇਹ ਪੂਰਾ ਮਾਮਲਾ ਜਾਂਚ ਦਾ ਵਿਸ਼ਾ ਹੈ ਤੇ ਮੁੱਖ ਮੰਤਰੀ Punjab ਆਪ ਦਖਲ ਦੇ ਕੇ ਮਸਲੇ ਦਾ ਹੱਲ ਕਰਵਾਉਣ ਤੇ ਵਰਦੀਆਂ ਲਈ ਵੱਧ ਪੈਸੇ ਦੀ ਮੰਗ ਲਈ ਕੇਂਦਰੀ ਸਿੱਖਿਆ ਮੰਤਰੀ ਦੇ ਨਾਲ ਵੀ ਗੱਲ ਕਰਨ ਤਾਂ ਹੀ ਇਸ ਦਾ ਕੁਝ ਹੱਲ ਹੋ ਸਕਦਾ ਹੈ।